ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜਿਸ ਮਿਲੀਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਅੱਜ ਅੱਠਵੇਂ ਨਾਨਕ ਧੰਨ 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 ਗੁਰੂ ਹਰਿਕ੍ਰਿਸ਼ਨ ਪਾਤਸ਼ਾਹੀ ਦਾ ਪ੍ਰਕਾਸ਼ ਗੁਰਪੁਰਬ ਹੈ। ਸਭ ਤੋਂ ਪਹਿਲਾਂ ਤੇ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹੀ ਦੇ ਪ੍ਰਕਾਸ਼ ਗੁਰਪੁਰਬ ਦੀਆਂ। ਰੋਜ਼ਾਨਾ ਅਰਦਾਸ ਦੇ ਵਿੱਚ ਵੀ ਜਿਹੜੇ ਆਪਾਂ ਪੰਕਤੀਆਂ ਪੜ੍ਹਦੇ ਹਾਂ, ਆਓ ਸਾਰੇ ਰਲ ਕੇ ਪਹਿਲਾਂ ਆਪਾਂ ਇਸ ਪੰਕਤੀਆਂ ਦੇ ਰਲ ਮਿਲ ਕੇ ਜਾਪ ਕਰੀਏ, ਫਿਰ ਗੁਰੂ ਪਾਤਸ਼ਾਹੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਕੁਝ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਜੀ। ਦਾਸ ਅੱਗੇ ਅੱਗੇ ਬੋਲੇਗਾ, ਸਾਰੀ ਸੰਗਤ ਪਿੱਛੇ ਪਿੱਛੇ ਕਿਰਪਾ ਕਰਿਓ ਜੀ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ ਜਾਏ। ਆਓ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਨ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਸਾਲ ਦੀ ਆਰਜਾ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ ਗੁਰਿਆਈ ਮਿਲ ਜਾਂਦੀ ਹੈ। ਬੜੇ ਜਾਣਿਆਂ ਨੇ ਉਦੋਂ ਵੀ ਟਪਲਾ ਖਾਧਾ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਪੰਜ ਸਾਲ ਦਾ ਬੱਚਾ ਕੋਈ ਗੁਰੂ ਥੋੜ੍ਹਾ ਬਣ ਸਕਦਾ ਹੈ। ਅੱਜ ਵੀ ਕਈ ਸੋਚ ਕੇ ਕਹਿ ਦਿੰਦੇ ਨੇ ਵੀ ਕਿਸ ਤਰ੍ਹਾਂ ਹੋ ਸਕਦਾ ਹੈ, ਕਿਸ ਤਰ੍ਹਾਂ ਹੋ ਸਕਦਾ ਹੈ। ਪਰ ਬਾਣੀ ਦੇ ਅੰਦਰ ਪਾਵਨ ਬਚਨ ਹੁੰਦੇ ਨੇ। ਕਹਿੰਦੇ ਧਰੂ ਭਗਤ, ਪਤਾ ਹੈ ਜਦੋਂ ਭਗਤ ਬਣਿਆ ਸੀ ਉਹਦੀ ਉਮਰ ਕਿੰਨੀ ਸੀ? ਕਹਿੰਦੇ ਪੰਜ ਸਾਲ ਸੀ। ਪਾਂਚ ਬਰਖ ਕੋ ਅਨਾਥ ਧਰੂ ਬਾਰਕ। ਜੇ ਪੰਜ ਸਾਲ ਦਾ ਇੱਥੇ ਭਗਤ ਬਣ ਸਕਦਾ ਹੈ, ਇੱਥੇ ਸੱਤ ਅਤੇ ਨੌ ਸਾਲ, ਕਈਆਂ ਨੇ ਜ਼ਿਆਦਾਤਰ ਪੰਜ ਤੇ ਸੱਤ ਵੀ ਲਿਖੇ ਨੇ ਜੀ, ਨੀਹਾਂ ਦੇ ਵਿੱਚ ਖਲੋ ਕੇ ਸ਼ਹੀਦੀ ਦੇ ਸਕਦੇ ਨੇ, ਉਹ ਬਾਬੇ ਅਖਵਾਉਂਦੇ ਨੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹੋ ਇਹੋ ਜਿਹੇ ਪੂਰਨੇ ਪੈ ਗਏ ਤੇ ਪੰਜ ਸਾਲ ਦੀ ਆਰਜਾ ਵਾਲੇ ਗੁਰੂ ਕਿਉਂ ਨਹੀਂ ਹੋ ਸਕਦੇ? ਕਿਉਂਕਿ ਸਾਡੇ ਸਿੱਖ ਧਰਮ ਦੇ ਅੰਦਰ ਅਸੀਂ ਟਪਲਾ ਹੀ ਇੱਥੋਂ ਖਾਂਦੇ ਹਾਂ, ਅਸੀਂ ਸਰੀਰ ਨੂੰ ਗੁਰੂ ਮੰਨੀ ਬੈਠੇ ਹਾਂ, ਸਰੀਰ ਗੁਰੂ ਹੈ ਹੀ ਨਹੀਂ। ਅੱਜ ਵੀ ਜਿੰਨੇ ਦੇਹਧਾਰੀ ਗੁਰੂ ਨੇ ਇਸੇ ਕਰਕੇ ਆਪਣੇ ਨਾਲ ਜੋੜਦੇ ਨੇ ਵੀ ਗੁਰੂ ਦੇ ਨਾਲ ਜੁੜੋ। ਮੈਂ ਕਹਿੰਦਾ ਜੀ ਕਿਸੇ ਧਰਮ ਦੇ ਅੰਦਰ ਨਹੀਂ ਦ੍ਰਿੜ ਕਰਾਇਆ ਜਾਂਦਾ, ਸਿੱਖ ਧਰਮ ਦੇ ਅੰਦਰ ਇਸੇ ਕਰਕੇ ਰੋਜ਼ਾਨਾ ਦ੍ਰਿੜ ਕਰਾਇਆ ਜਾਂਦਾ ਵੀ ਕਿਤੇ ਤੁਸੀਂ ਦੇਹ ਵਾਲੇ ਸਰੀਰ ਦੇ ਨਾਲ ਨਾ ਜੁੜ ਜਾਓ। ਇਸੇ ਕਰਕੇ ਰੋਜ਼ਾਨਾ ਪੜ੍ਹਾਇਆ ਜਾਂਦਾ ਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਓ, ਹੋਰ ਕਿਸੇ ਨੂੰ ਨਾ, ਹੋਰ ਕਿਸੇ ਨੂੰ ਗੁਰੂ ਨਾ ਮੰਨਿਓ। ਮੈਂ ਤਾਂ ਬੜੀ ਵਾਰ ਬੇਨਤੀ ਕਰਦਾ ਨਾ, ਇਹ ਦੇਹਧਾਰੀ ਗੁਰੂ ਜਿਹੜੇ ਦੇਹ ਦਾ ਭਾਵ ਹੁੰਦਾ ਸਰੀਰ, ਜਿਹੜੇ ਸਰੀਰ ਵਾਲੇ ਗੁਰੂ ਬਣ ਕੇ ਬੈਠੇ ਨੇ, ਅੱਜ ਵੀ ਬੜੇ ਬੈਠੇ ਨੇ ਜੀ। ਉਹ ਪਤਾ ਕੀ ਕਹਿੰਦੇ ਨੇ? ਕਹਿੰਦੇ ਜੀ ਦੱਸੋ ਗੁਰੂ ਅਰਜਨ ਦੇਵ ਜੀ ਦਾ ਗੁਰੂ ਕਿਹੜਾ ਸੀ? ਉਹ ਜਿਹੜੇ ਕਿਹੜੇ ਗੁਰੂ ਦੇ ਅੱਗੇ ਮੱਥਾ ਟੇਕਦੇ ਸੀ? ਤੇ ਸਾਡੇ ਵਰਗੇ ਕਹਿਣਗੇ ਜੀ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਨੇ ਕਿਹਨਾਂ ਨੂੰ ਗੁਰੂ ਧਾਰਨ ਕੀਤਾ ਸੀ? ਆਪਾਂ ਕਹਾਂਗੇ ਗੁਰੂ ਅਮਰਦਾਸ ਜੀ।
ਗੁਰੂ ਅਮਰਦਾਸ ਜੀ ਨੇ ਕਿਹਨੂੰ ਗੁਰੂ ਧਾਰਨ ਕੀਤਾ ਸੀ? ਆਪਾਂ ਕਹਾਂਗੇ ਗੁਰੂ ਅੰਗਦ ਦੇਵ ਜੀ। ਤੇ ਗੁਰੂ ਅੰਗਦ ਦੇਵ ਜੀ ਨੇ ਕਿਹਨੂੰ ਧਾਰਨ ਕੀਤਾ ਸੀ? ਉਹ ਕਹਾਂਗੇ ਜੀ ਗੁਰੂ ਨਾਨਕ ਦੇਵ। ਪਰ ਆਹ ਕਦੀ ਨਹੀਂ ਉਹ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਕਿਹਨੂੰ ਗੁਰੂ ਧਾਰਨ ਕੀਤਾ ਸੀ, ਕਿਉਂਕਿ ਇੱਥੋਂ ਤਾਂ ਸਾਰੇ ਉਹਨਾਂ ਦਾ ਪਖੰਡ ਜ਼ਾਹਿਰ ਹੋ ਜਾਣਾ ਹੈ। ਗੁਰੂ ਨਾਨਕ ਪਿਤਾ ਜੀ ਦਾ ਗੁਰੂ ਕੌਣ ਹੈ? ਜਿਹੜਾ ਗੁਰੂ ਨਾਨਕ ਦੇਵ ਜੀ ਦਾ ਗੁਰੂ ਹੈ ਉਹ ਸਾਡਾ ਗੁਰੂ ਹੈ। ਜਿਹੜਾ ਗੁਰੂ ਨਾਨਕ ਦੇਵ ਜੀ ਦਾ ਗੁਰੂ ਹੈ ਉਹ ਸਾਡਾ ਗੁਰੂ ਹੈ। ਸਿੱਧ ਗੋਸ਼ਟ ਬਾਣੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਉਂਦੀ ਹੈ ਨਾ, ਸਿੱਧ ਗੋਸ਼ਟ ਬਾਣੀ ਦੇ ਵਿੱਚ ਲਿਖਿਆ ਹੈ, ਜੋਗੀ ਪੁੱਛਦੇ ਨੇ ਕਵਣ ਗੁਰੂ ਕਿਸ ਕਾ ਤੂੰ ਚੇਲਾ। ਕਹਿੰਦੇ ਗੁਰੂ ਨਾਨਕ ਗੁਰੂ ਨਾਨਕ ਪਿਤਾ ਪਹਿਲਾਂ ਆਪਣੇ ਗੁਰੂ ਦਾ ਨਾਂ ਦੱਸੋ ਤੇ ਤੁਸੀਂ ਕਿਹੜੇ ਗੁਰੂ ਦੇ ਚੇਲੇ ਜੇ ਉਹ ਵੀ ਦੱਸੋ। ਹੁਣ ਗੁਰੂ ਨਾਨਕ ਦੇਵ ਜੀ ਸਿੱਧ ਗੋਸ਼ਟ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸਿੱਧ ਦਾ ਭਾਵ ਹੈ ਜੋਗੀ, ਗੋਸ਼ਟ ਦਾ ਭਾਵ ਹੈ ਵਿਚਾਰ ਚਰਚਾ ਜਿਹੜੀ ਹੋਈ ਉਹਨਾਂ ਦੇ ਨਾਲ। ਉਹਦੇ ਵਿੱਚ ਹੁਣ ਗੁਰੂ ਨਾਨਕ ਦੇਵ ਜੀ ਇਹ ਜੋਗੀਆਂ ਨੇ ਸਵਾਲ ਕੀਤਾ ਆ ਤੇ ਗੁਰੂ ਨਾਨਕ ਦੇਵ ਜੀ ਹੁਣ ਜਵਾਬ ਦੇਣ ਲੱਗੇ ਨੇ। ਕਹਿੰਦੇ ਨੇ ਸ਼ਬਦ ਗੁਰੂ, ਕਹਿੰਦੇ ਮੇਰਾ ਗੁਰੂ ਹੈ ਸ਼ਬਦ ਗੁਰੂ, ਸੁਰਤ ਧੁਨ ਚੇਲਾ। ਜਿਹੜਾ ਸ਼ਬਦ ਦੇ ਵਿੱਚ ਸੁਰਤ ਜੋੜੇਗਾ ਉਹ ਸਿੱਖ ਹੈ, ਉਹ ਸਿੱਖ ਹੈ। ਹੁਣ ਸਿੱਖ ਧਰਮ ਦੇ ਅੰਦਰ ਸਰੀਰ ਨੂੰ ਗੁਰੂ ਨਹੀਂ ਮੰਨਿਆ ਗਿਆ। ਜਿਹਦੇ ਅੰਦਰ ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਿਆ, ਜਿਹਦੇ ਅੰਦਰ ਗੁਰੂ ਦੀ ਜੋਤ ਦਾ ਪ੍ਰਕਾਸ਼ ਹੋ ਗਿਆ, ਉਹ ਗੁਰੂ ਬਣਦੇ ਸੀ। ਹੁਣ ਇਹਨਾਂ ਦੇ ਪਿਤਾ ਜੀ ਕੌਣ ਨੇ? ਗੁਰੂ ਹਰਿ ਰਾਏ ਜੀ, ਜਿਹੜੇ ਸੱਤਵੇਂ ਗੁਰੂ ਜੀ ਨੇ। ਤੇ ਸੱਤਵੇਂ ਗੁਰੂ ਜੀ ਦੇ ਪਤਾ ਕਿੰਨੇ ਬੱਚੇ ਨੇ? ਦੋ ਬੱਚੇ ਨੇ। ਵੱਡੇ ਪੁੱਤਰ ਦਾ ਨਾਂ ਹੈ ਬਾਬਾ ਰਾਮ ਰਾਏ ਤੇ ਛੋਟਿਆਂ ਦਾ ਨਾਂ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਤੇ ਮਾਤਾ ਦਾ ਨਾਂ ਹੈ ਕ੍ਰਿਸ਼ਨ ਕੌਰ ਜੀ। ਕੀਰਤਪੁਰ ਦੇ ਵਿੱਚ ਇਹਨਾਂ ਦਾ ਪ੍ਰਕਾਸ਼ ਹੁੰਦਾ ਹੈ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ। ਬਚਪਨ ਤੋਂ ਹੀ ਗੁਰੂ ਪਿਤਾ ਦੇ ਦਰ ਨਾਲ ਜੁੜੇ ਨੇ, ਬਚਪਨ ਤੋਂ ਹੀ। ਆ ਪਿੱਛੇ ਜਿਹੇ ਇੱਕ ਵੀਡੀਓ ਚੱਲਦੀ ਪਈ ਨਾ ਜੀ, ਇੱਕ ਪੰਜ ਸਾਲ ਦੀ ਬੱਚੀ ਹੈ, ਉਹਨੂੰ ਚਾਲੀ ਬਾਣੀਆਂ ਕੰਠ ਹੈ, ਚਾਲੀ ਬਾਣੀਆਂ। ਅਸੀਂ ਆਪਣੇ ਬੱਚਿਆਂ ਨੂੰ ਵੇਖ ਕੇ ਕਹਿੰਦੇ ਕਿਸ ਤਰ੍ਹਾਂ ਹੋ ਸਕਦਾ ਸਾਡੇ ਬੱਚਿਆਂ ਨੂੰ ਤੇ ਮੂਲ ਮੰਤਰ ਦਾ ਪਾਠ ਨਹੀਂ ਆਉਂਦਾ, ਇਹ ਚਾਲੀ ਬਾਣੀਆਂ ਕਿੱਥੋਂ ਕੰਠ ਕਰ ਲਈਆਂ? ਜ਼ਰੂਰ ਹੈ ਉਹਨਾਂ ਦੇ ਮਾਤਾ ਪਿਤਾ ਜੁੜੇ ਨੇ, ਉਹਨਾਂ ਦੇ ਪਰਿਵਾਰ ਜੁੜੇ ਨੇ, ਉਹਨਾਂ ਨੇ ਜੋੜਿਆ ਗੁਰੂ ਦੇ ਨਾਲ। ਜੇ ਖਿਮਾ ਕਰੋ, ਛੋਟੇ ਜਿਹੇ ਬੱਚੇ ਕਿੰਨੇ ਗਾਣੇ ਬੋਲ ਲੈਂਦੇ ਨੇ, ਕਿੰਨੇ ਗਾਣਿਆਂ ਦੇ ਉੱਤੇ ਡਾਂਸ ਕਰ ਲੈਂਦੇ ਨੇ। ਰੁਚੀ ਹੈ ਨਾ ਜੀ, ਉਹਨਾਂ ਦੀ ਰੁਚੀ ਉੱਧਰ ਹੋ ਗਈ। ਤੇ ਜਿਹਦੀ ਰੁਚੀ ਗੁਰੂ ਦੇ ਨਾਲ ਜੁੜੀ ਸੀ ਉਹਨੇ ਉਹ ਗੁਰੂ ਨਾਲ ਜੁੜ ਗਿਆ ਜੀ, ਉਹਨੇ ਬਾਣੀ ਕੰਠ ਕਰ ਲਈ। ਪੰਜ ਸਾਲ ਦੀ ਆਰਜਾ ਦੇ ਵਿੱਚ ਕਹਿੰਦੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੂੰ ਗੁਰਿਆਈ ਦੀ ਦਾਤ ਵੀ ਮਿਲ ਜਾਂਦੀ ਹੈ। ਪਰ ਪਹਿਲਾਂ ਥੋੜ੍ਹਾ ਜਿਹਾ ਇੱਥੇ ਜ਼ਿਕਰ ਕਰਨਾ ਚਾਹਾਂਗਾ। ਗੁਰੂ ਹਰਿ ਰਾਏ ਪਾਤਸ਼ਾਹ ਜੀ ਉਹਨਾਂ ਦਾ ਦਵਾਖਾਨਾ ਵੀ ਹੈ। ਅੱਜ ਨਾ ਬੜੇ ਜਾਣੇ ਕਈ ਕਹਿ ਦਿੰਦੇ ਨੇ ਦਵਾਈ ਦੀ ਲੋੜ ਨਹੀਂ, ਆਹ ਦਵਾਈ ਵਰਤੋ। ਚੰਗੀ ਗੱਲ ਹੈ, ਇਹ ਦਵਾਈ ਵੀ ਵਰਤਣੀ ਹੈ ਜੀ, ਆਪਾਂ ਨਾਮ ਦੀ ਦਵਾਈ ਵਰਤਣੀ ਹੈ। ਪਰ ਜੇ ਕਹੀਏ ਦਵਾਈ ਛੱਡ ਕੇ ਕੇਵਲ ਤੇ ਕੇਵਲ ਨਾਮ ਜਪੀ ਜਾਓ, ਇੰਨੇ ਠੀਕ ਕਰ ਦੇਣਾ ਹੈ, ਤੇ ਫਿਰ ਗੁਰੂ ਪਾਤਸ਼ਾਹ ਨੇ ਦਵਾਖਾਨੇ ਕਿਉਂ ਖੋਲ੍ਹੇ ਸੀ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਕੋਹੜੀ ਘਰ ਖੋਲ੍ਹਿਆ ਸੀ। ਸਾਡੇ ਗੁਰੂ ਘਰ ਦੇ ਅੰਦਰ ਵੇਖੋ ਜਿਹੜਾ ਆ ਨਾਲ ਦਵਾਖਾਨੇ ਨੇ ਗੁਰੂ ਅਮਰਦਾਸ ਪਿਤਾ ਜੀ ਨੇ ਵੈਦ ਰੱਖਿਆ ਸੀ। ਉਸ ਵੈਦ ਦਾ ਨਾਂ ਸੀ ਹਰ ਹਰਦਾਸ। ਇੱਥੇ ਵੈਦ ਰੱਖੇ ਗਏ ਨੇ ਹਰ ਗੁਰੂ ਸਾਹਿਬਾਨ ਜੀ ਨੇ ਵੀ ਜੇਕਰ ਕੋਈ ਤਨ ਦੇ ਰੋਗ ਕਰਕੇ ਆਉਂਦਾ ਆ ਉਹਦਾ ਵੀ ਇਲਾਜ ਹੋਵੇ, ਜੇਕਰ ਕੋਈ ਮਨ ਦਾ ਰੋਗੀ ਆਉਂਦਾ ਹੈ, ਜੇਕਰ ਕੋਈ ਆਤਮਿਕ ਤੌਰ ਦੇ ਉੱਤੇ ਦੁਖੀ ਆਉਂਦਾ ਹੈ ਤੇ ਉਹਦਾ ਇਲਾਜ ਬਾਣੀ ਰਾਹੀਂ ਕਰਦੇ ਸੀ, ਉਹਦਾ ਇਲਾਜ ਵੀ ਹੁੰਦਾ ਸੀ। ਇੱਕ ਮਹਾਂਪੁਰਸ਼ ਹੋਏ ਨੇ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ। ਉਹ ਰੋਜ਼ਾਨਾ ਹਰ ਰੋਜ਼ ਸੰਗਤਾਂ ਨੂੰ ਇੱਕੋ ਗੱਲ ਕਹਿੰਦੇ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ, ਕਿਸੇ ਸਰੀਰਾਂ ਵਾਲੇ ਗੁਰੂ ਦੇ ਨਾਲ ਨਾ ਜੁੜੋ, ਕਿਸੇ ਦੇ ਨਾਲ ਨਾ ਜੁੜੋ, ਸਰੀਰਾਂ ਵਾਲਿਆਂ ਦੇ ਨਾਲ ਨਾ ਜੁੜੋ। ਤੇ ਇੱਕ ਬੀਬੀ ਜਿਹੜੀ ਉਹਨੇ ਆ ਕੇ ਕਹਿ ਹੀ ਦਿੱਤਾ, ਕਹਿੰਦੀ ਕੀ ਤੁਸੀਂ ਜਦੋਂ ਵੇਖੋ ਕਹਿੰਦੇ ਜੇ ਸਰੀਰਾਂ ਵਾਲੇ ਗੁਰੂ ਨਾਲ ਨਾ ਜੁੜੋ, ਸਰੀਰਾਂ ਵਾਲੇ ਗੁਰੂ ਦੇ ਨਾਲ ਨਾ ਜੁੜੋ। ਕਹਿੰਦੇ ਬੀਬੀ ਮੈਂ ਹੁਣ ਤੈਨੂੰ ਕੀ ਕਵਾਂ, ਮੈਂ ਤੈਨੂੰ ਇੱਕ ਗੱਲ ਕਹਿ ਸਕਦਾ, ਇੱਕ ਰਾਤ ਤੂੰ ਸਰੀਰ ਵਾਲੇ ਗੁਰੂ ਦੇ ਕੋਲ ਰਾਤ ਕੱਟ ਕੇ ਆ ਜਾ, ਤੈਨੂੰ ਸਵੇਰ ਤੱਕ ਪਤਾ ਚੱਲ ਜਾਵੇਗਾ ਤੇਰੀ ਇੱਜ਼ਤ ਹੈ ਮਹਿਫੂਜ਼ ਰਹੀ ਹੈ ਕਿ ਨਹੀਂ। ਇੱਕ ਰਾਤ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠੀ ਬਾਣੀ ਪੜ੍ਹੀ, ਫਿਰ ਦੱਸੇ ਵੀ ਆਨੰਦ ਕਿੱਥੋਂ ਆਇਆ ਸੀ, ਆਤਮਿਕ ਆਨੰਦ ਕਿੱਥੋਂ ਆਇਆ ਸੀ, ਕਿੱਥੇ ਤੇਰੀ ਇੱਜ਼ਤ ਮਹਿਫੂਜ਼ ਹੈ। ਅੱਜ ਵੇਖੋ ਬੜੇ ਬਾਬਾ ਬਾਪੂ ਆਸਾ ਰਾਮ ਵਰਗੇ ਬੈਠੇ ਨਾ ਜੀ ਜੇਲ੍ਹਾਂ ਦੇ ਵਿੱਚ, ਬੜੇ ਇਹੋ ਜਿਹੇ ਬੈਠੇ ਨੇ ਜਿਨ੍ਹਾਂ ਦੇ ਪਤਾ ਨਹੀਂ ਅਜੇ ਕਿੰਨਿਆਂ ਦੇ ਇੱਥੇ ਤੇ ਜਿਹੜਾ ਹੈ ਨਾ ਜੀ ਪਤਾ ਨਹੀਂ ਕਿੰਨੇ ਕਿੰਨੇ ਗੁਰੂ ਘਰ ਦੇ ਸ਼ਰੀਕ ਨੇ। ਗੁਰੂ ਸਾਹਿਬ ਜੀ ਦੇ ਸਮੇਂ, ਗੁਰੂ ਤੇਗ ਬਹਾਦਰ ਪਿਤਾ ਜੀ ਦੇ ਸਮੇਂ ਜੇ ਇੱਥੇ ਬਾਈ ਮੰਜੀਆਂ ਲਾ ਕੇ ਬੈਠ ਸਕਦੇ ਨੇ ਗੁਰੂ ਸਾਹਿਬਾਂ ਜੀ ਦੇ ਸਮੇਂ, ਤੇ ਅੱਜ ਤੇ ਅੰਦਾਜ਼ਾ ਲਓ ਕਿੰਨੇ ਨੇ। ਕਈ ਸੰਤਾਂ ਸਾਧਾਂ ਦੇ ਰੂਪ ਦੇ ਵਿੱਚ ਬੈਠੇ ਹੋਏ ਨੇ, ਆਪਣੇ ਆਪ ਨੂੰ ਜਿਹੜੇ ਮੱਥੇ ਟਿਕਵਾਉਂਦੇ ਨੇ, ਉਹ ਗੁਰੂ ਦੇ ਸ਼ਰੀਕ ਹੀ ਨੇ, ਹੋਰ ਕੌਣ ਨੇ? ਨਹੀਂ ਤੇ ਕਹਿਣੋ ਭਲੇ ਹੋ, ਸਾਡੇ ਨਾਲ ਅੱਗੇ ਨਮਸਕਾਰ ਨਹੀਂ ਕਰਨੀ, ਕਿਉਂ ਸਾਨੂੰ ਜਿਹੜਾ ਡੋਬਣਾ ਜੇ ਆਪ ਵੀ। ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਇਹ ਸਾਡਾ ਗੁਰੂ ਜੀ। ਜਿਹੜੇ ਆਪਣੇ ਨਾਲ ਖਿਮਾ ਕਰੋ, ਜਿਹੜੇ ਆਪਣੇ ਆਪ ਨੂੰ ਮੱਥਾ ਟਿਕਵਾਉਂਦਾ ਹੈ, ਮੋਟੀ ਜਿਹੀ ਨਿਸ਼ਾਨੀ ਰੱਖ ਲਿਓ, ਜਿਹੜਾ ਆਪਣੇ ਆਪ ਨੂੰ ਮੱਥੇ ਟਿਕਵਾਉਂਦਾ ਆ ਪੈਸਿਆਂ ਦੇ ਨਾਲ ਵੀ ਤੇ ਉਸ ਤਰ੍ਹਾਂ ਵੀ, ਸਮਝ ਲਓ ਉਹ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਹੈ। ਉਹ ਭਾਵੇਂ ਕੋਈ ਵੀ ਹੋ ਸਕਦਾ, ਸਾਡੇ ਵਰਗਾ ਵੀ ਹੋ ਸਕਦਾ ਜੀ। ਸੁਚੇਤ ਹੋਈਏ ਵੀ ਸਾਡਾ ਗੁਰੂ ਇੱਕੋ ਹੀ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ। ਬਸ ਇਹਨਾਂ ਦੇ ਅੱਗੇ ਇਹ ਸਾਡਾ ਸੀਸ ਝੁਕਣਾ ਚਾਹੀਦਾ, ਹੋਰ ਕਿਸੇ ਦੇ ਅੱਗੇ ਨਹੀਂ। ਉਸ ਤਰ੍ਹਾਂ ਅਦਬ ਸਤਿਕਾਰ ਸਭ ਦਾ ਕਰੀਏ ਜਿਹੜੇ ਬਾਣੀ ਨਾਲ ਜੋੜਦੇ ਨੇ, ਆਪਣੇ ਬਜ਼ੁਰਗਾਂ ਦਾ, ਆਪਣੇ ਵੱਡਿਆਂ ਦਾ ਸਤਿਕਾਰ ਕਰੀਏ।
ਹੁਣ ਗੁਰੂ ਆਮ ਕਿਹਾ ਜਾਂਦਾ ਨਹੀਂ, ਗੁਰੂ ਦਾਤਾ ਜੀ ਨੇ ਤਾਂ ਤਦੇ ਵੇਖੋ ਦਵਾਖਾਨੇ ਖੋਲੇ। ਜੇ ਕਿਤੇ ਵੇਖੋ ਦਵਾ ਦੇ ਨਾਲ ਨਾਲ ਦੁਆ ਕਰਿਆ ਕਰੀਏ। ਬਾਣੀ ਵਿੱਚ ਆਉਂਦਾ ਨਾ ਜੀ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਔਖਦ ਦਾ ਭਾਵ ਹੈ ਦਵਾਈ। ਕਹਿੰਦੇ ਗੁਰੂ ਦੇ ਕੋਲ ਆਓਗੇ, ਗੁਰੂ ਨਾਮ ਦੀ ਦਵਾਈ ਦੇਵੇਗਾ ਵੀ ਭਲਿਆ ਇੱਥੋਂ ਤੂੰ ਠੀਕ ਹੋਵੇਂਗਾ। ਆਮ ਖਿਮਾ ਕਰਿਓ, ਅੱਜ ਅਸੀਂ ਕਹਿ ਦਿੰਦੇ ਮੇਰੇ ਕੋਲ ਪੈਸਾ ਬੜਾ ਜੀ, ਮੇਰੇ ਕੋਲ ਬੜਾ ਪੈਸਾ ਹੈ, ਐਕਸਪਰਟ ਤੋਂ ਐਕਸਪਰਟ ਡਾਕਟਰ ਨੂੰ ਦਿਖਾ ਲਵਾਂਗੇ। ਪਰ ਖਿਮਾ ਕਰਿਓ, ਜੇ ਪਰਮਾਤਮਾ ਨਹੀਂ ਨਾ ਚਾਹਵੇਗਾ ਤੁਸੀਂ ਠੀਕ ਹੋਣਾ, ਜਿਹਦੇ ਮਰਜ਼ੀ ਡਾਕਟਰ ਕੋਲ ਚੱਲ ਜਾਓ, ਜਿਹੜੀਆਂ ਮਰਜ਼ੀ ਦਵਾਈਆਂ ਖਾ ਲਓ, ਜੇ ਪਰਮਾਤਮਾ ਨੇ ਕਿਰਪਾ ਨਾ ਕੀਤੀ, ਗੁਰੂ ਨੇ ਕਿਰਪਾ ਨਾ ਕੀਤੀ, ਠੀਕ ਨਹੀਂ ਹੋ ਸਕਦੇ। ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਔਖਦ ਆਏ ਰਾਸ। ਔਖਦ ਦਾ ਭਾਵ ਹੈ ਦਵਾਈ। ਕਹਿੰਦੇ ਦਵਾਈ ਨੇ ਤਦ ਰਾਸ ਹੋਣਾ ਜੇ ਵਿੱਚ ਆਪ ਖਲੋਆ। ਜੇ ਆਪ ਆ ਕੇ ਪਰਮਾਤਮਾ ਖਲੋ ਗਿਆ ਵੀ ਨਹੀਂ, ਇਹਦਾ ਦੁੱਖ ਨਾਸ਼ ਹੋਣਾ ਚਾਹੀਦਾ ਹੈ। ਔਖਦ ਆਏ ਰਾਸ ਵਿੱਚ ਆਪ ਖਲੋਆ। ਕਬੀਰ ਬੈਦ ਕਹੇ ਹੋਹੀ ਭਲਾ। ਕਈ ਵਾਰ ਡਾਕਟਰ ਕਹਿੰਦਾ ਨਾ ਮੈਂ ਬੜਾ ਐਕਸਪਰਟ ਜੀ, ਮੇਰੇ ਕੋਲ ਲੈ ਕੇ ਆਓ, ਮੈਂ ਠੀਕ ਕਰ ਦੇਣਾ ਹੈ। ਕੀ ਡਾਕਟਰ ਬਿਮਾਰ ਹੋ ਕੇ ਸੰਸਾਰ ਤੋਂ ਨਹੀਂ ਜਾਂਦੇ? ਡਾਕਟਰ ਨਹੀਂ ਗਏ ਜੀ ਇੱਥੋਂ। ਕਬੀਰ ਬੈਦ ਕਹੇ ਹੋਹੀ ਭਲਾ, ਦਾਰੂ ਮੇਰੇ ਵੱਸ। ਅਗਲੀ ਪੰਕਤੀ ਜਵਾਬ ਪਤਾ ਕੀ ਦਿੱਤਾ ਹੈ? ਏ ਤੋ ਬਸਤ ਗੋਪਾਲ ਕੀ ਜਬ ਭਾਵੇ ਲੈ ਖਸ। ਕਹਿੰਦੇ ਭਲਿਆ ਆ ਅਰੋਗਤਾ ਦੀ ਦਾਤ ਤੇ ਪ੍ਰਮਾਤਮਾ ਦੇ ਹੱਥ ਦੇ ਵਿੱਚ ਹੈ, ਪ੍ਰਮਾਤਮਾ ਚਾਹਵੇਗਾ ਤੇ ਅਰੋਗਤਾ ਮਿਲਣੀ ਹੈ, ਨਹੀਂ ਤੇ ਨਹੀਂ ਮਿਲ ਸਕਦੀ। ਇਸ ਕਰਕੇ ਦਵਾ ਦੇ ਨਾਲ ਨਾਲ ਦੁਆ ਕਰਿਆ ਕਰੀਏ ਵੀ ਮਾਲਕ ਕਰੋ ਕਿਰਪਾ ਜੀ, ਕਰੋ ਕਿਰਪਾ। ਇੱਥੋਂ ਤੱਕ ਬਾਣੀ ਦੇ ਵਿੱਚ ਲਿਖਿਆ ਬੁਖਾਰ ਵੀ ਜਿਹੜਾ ਚੜ੍ਹਨਾ ਹੈ ਨਾ, ਬੁਖਾਰ ਚੜ੍ਹਨਾ ਵੀ, ਇਹ ਵੀ ਉਹਦੇ ਹੁਕਮ ਤੋਂ ਬਗੈਰ ਬੁਖਾਰ ਨਹੀਂ ਚੜ੍ਹ ਸਕਦਾ। ਸੱਪ ਦਾ ਡੰਗਣਾ ਵੀ ਉਹਦੇ ਹੁਕਮ ਦੇ ਵਿੱਚ ਹੈ। ਖਿਮਾ ਕਰੋ, ਕਿੰਨੇ ਸੱਪ ਤੁਰੇ ਫਿਰਦੇ, ਕਿਸਾਨ ਵੇਖ ਲਓ ਆਪਣੇ ਵੀਰ ਕਿੰਨੇ ਜ਼ਮੀਨਾਂ ਦੇ ਵਿੱਚ ਦਿਨ ਰਾਤ ਤੁਰੇ ਫਿਰਦੇ ਨੇ, ਉਹਦੇ ਹੁਕਮ ਤੋਂ ਬਗੈਰ ਸੱਪ ਵੀ ਡੰਗ ਨਹੀਂ ਮਾਰ ਸਕਦਾ। ਬਾਣੀ ਦੇ ਬਚਨ ਨੇ, ਜਰਾ ਮਰਾ ਕਾਂਕ ਸਾਂਕ ਸਭ ਹਰ ਕੈ ਵਸ ਹੈ, ਕੋਈ ਲਾਗ ਨਾ ਸਕੇ ਬਿਨ ਹਰ ਕਾ ਲਾਇਆ। ਕਹਿੰਦੇ ਉਹਦੇ ਹੁਕਮ ਤੋਂ ਬਗੈਰ ਸੱਪ ਵੀ ਡੰਗ ਨਹੀਂ ਮਾਰ ਸਕਦਾ, ਉਹਦੇ ਹੁਕਮ ਦੇ ਵਿੱਚ ਹੈ। ਉਹਦੇ ਹੁਕਮ ਤੋਂ ਬਗੈਰ ਤੇ ਤਾਪ ਵੀ ਨਹੀਂ ਚੜ੍ਹਨਾ, ਬੁਖਾਰ ਵੀ ਨਹੀਂ ਚੜ੍ਹ ਸਕਦਾ। ਭਾਵ ਹਰ ਚੀਜ਼ ਉਹਦੇ ਹੁਕਮ ਦੇ ਵਿੱਚ। ਆਪਾਂ ਰੋਜ਼ਾਨਾ ਬਚਨ ਵੀ ਪੜ੍ਹਦੇ ਹਾਂ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਤੋਂ ਬਾਹਰੀ ਕੋਈ ਚੀਜ਼ ਵੀ ਨਹੀਂ ਹੈ। ਤੇ ਕਹਿੰਦੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ ਗੁਰਿਆਈ ਮਿਲੀ ਪੰਜ ਸਾਲ ਦੀ ਖਾਰਜਾ ਦੇ ਵਿੱਚ।
ਆਮ ਕਈ ਵਾਰ ਨਾ ਆਪਾਂ ਹਰ ਛੋਟੀ ਚੀਜ਼ ਨੂੰ ਕਹਿੰਦੇ ਤੇ ਬੜੀ ਛੋਟੀ ਜਿਹੀ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਕਹਿੰਦੇ ਹੀਰਾ ਵੇਖਣ ਨੂੰ ਬੜਾ ਛੋਟਾ ਲੱਗਦਾ ਆ, ਪਰ ਹੀਰੇ ਦੀ ਜਦੋਂ ਮੁੰਦਰੀ ਬਣਾ ਲਈਦੀ ਆ ਨਾ, ਉਹ ਲੱਖਾਂ ਕਰੋੜਾਂ ਦੀ ਹੈ। ਵੇਖਣ ਨੂੰ ਉਹ ਛੋਟਾ ਜਿਹਾ ਜਾਪਦਾ ਆ, ਪਰ ਵੇਖ ਲਓ ਜਦੋਂ ਉਹਦਾ ਜੋਹਰੀ ਦੇ ਕੋਲੋਂ ਮੁੱਲ ਪਾਉਂਦੇ ਆ ਤੇ ਕਿੰਨਾ ਉਹਦਾ ਮੁੱਲ ਪੈਂਦਾ ਹੈ। ਵੇਖਣ ਨੂੰ ਉਹ ਛੋਟਾ ਜਿਹਾ ਜਾਪਿਆ ਹੀਰਾ। ਹੁਣ ਦੂਜੀ ਉਦਾਹਰਣ ਦਿੰਦੇ ਨੇ, ਕਹਿੰਦੇ ਬੋਹੜ ਦਾ ਬੀਜ ਵੇਖਣ ਨੂੰ ਬੜਾ ਨਿੱਕਾ ਜਿਹਾ ਲੱਗਦਾ ਆ, ਪਰ ਜਦੋਂ ਬੀਜ ਦਿਓ ਤੇ ਕਿੱਡਾ ਵੱਡਾ ਵਿਸ਼ਾਲ ਦਰਖਤ ਬਣ ਜਾਂਦਾ ਹੈ, ਕਿੱਡਾ ਵੱਡਾ ਦਰਖਤ। ਜਿਸ ਤਰ੍ਹਾਂ ਅੱਜ ਚੈੱਕ ਚੱਲਦੇ ਨੇ ਜੀ, ਚੈੱਕ ਦੇ ਉੱਤੇ ਆਪਾਂ ਲਿਖਿਆ ਹੋਇਆ ਨਾ ਇੱਕ ਕਰੋੜ ਜਾਂ ਦਸ ਲੱਖ, ਅੱਖਰ ਬੜੇ ਥੋੜ੍ਹੇ ਨੇ, ਪਰ ਜਦੋਂ ਆਪਾਂ ਮਾਇਆ ਲੈਣ ਜਾਈਦੀ ਹੈ, ਵੇਖੋ ਬਹੁਤਾਤ ਦੇ ਵਿੱਚ ਆਪਾਂ ਮਾਇਆ ਲੈ ਕੇ ਆ ਜਾਂਦੇ ਹਾਂ। ਅੱਖਰ ਵੇਖਣ ਨੂੰ ਬੜੇ ਥੋੜ੍ਹੇ ਲੱਗਦੇ ਨੇ, ਪਰ ਜਦੋਂ ਮਾਇਆ ਲੈ ਕੇ ਆਈ ਦੀ, ਕਿਉਂਕਿ ਪੁਰਾਣੇ ਸਮੇਂ ਹੁੰਦੀ ਸੀ ਵੀ ਜਿਹਦੇ ਕੋਲ ਮਾਇਆ ਰੱਖੀ ਹੋਣੀ ਸ਼ਾਹੂਕਾਰ ਦੇ ਕੋਲ, ਉਹ ਲਿਖ ਕੇ ਦੇ ਦੇਣਾ ਵੀ ਇੰਨੀ ਮਾਇਆ ਇਹਨੂੰ ਦੇ ਦਿਓ ਜੀ। ਅੱਜ ਚੈੱਕ ਚੱਲਦੇ ਨੇ ਬੈਂਕਾਂ ਦੇ ਰਾਹੀਂ, ਉਦੋਂ ਸ਼ਾਹੂਕਾਰਾਂ ਦੇ ਕੋਲ ਪੈਸੇ ਲੋਕ ਜਮ੍ਹਾਂ ਕਰਵਾ ਦਿੰਦੇ ਸੀ, ਉਹਨੂੰ ਹੁੰਡੀ ਕਹਿੰਦੇ ਸੀ। ਕਹਿੰਦੇ ਅਕਸ਼ਰ ਲਿਖੇ ਬੜੇ ਥੋੜ੍ਹੇ ਨੇ, ਪਰ ਵੇਖੋ ਜਦੋਂ ਮਾਇਆ ਲਿਆਈ ਦੀ ਬਹੁਤਾਤ ਦੇ ਵਿੱਚ ਆ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਦਾ ਬਚਨ ਲੱਗਦੇ ਬੜਾ ਛੋਟਾ ਜਿਹਾ ਆ, ਪਰ ਗੁਰੂ ਦੇ ਬਚਨਾਂ ਨੂੰ ਕਮਾ ਕੇ ਕਿਤੇ ਦੇਖੋ, ਇਹਨਾਂ ਦੇ ਵਿੱਚ ਇੰਨੀਆਂ ਬਰਕਤਾਂ ਨੇ, ਇੰਨੀਆਂ ਰਹਿਮਤਾਂ ਨੇ, ਦੱਸੀਆਂ ਨਹੀਂ ਜਾ ਸਕਦੀਆਂ। ਤੇ ਆਹ ਰੋਜ਼ਾਨਾ ਆਪਾਂ ਗੁਰੂ ਦਾ ਬਚਨ ਹੀ ਤੇ ਪੜ੍ਹਦੇ ਹਾਂ ਨਾ, ਇਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਬਚਨ ਨੇ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁੱਖ ਜਾਏ। ਕਹਿੰਦੇ ਭਲਿਓ ਜਿਨ੍ਹਾਂ ਨੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੂੰ ਡਿੱਠ ਲਿਆ ਹੈ ਨਾ, ਦੇਖ ਲਿਆ ਹੈ ਨਾ, ਜਿਨ੍ਹਾਂ ਨੇ ਉਹਨੂੰ ਧਿਆ ਲਿਆ ਤੇ ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਨੇ। ਕਿੰਨੀ ਸ਼ਰਧਾ ਭਾਵਨਾ ਦੇ ਨਾਲ। ਤੇ ਦਾਤਾ ਜੀ ਕਹਿੰਦੇ ਨੇ ਵੇਖੋ ਜਦੋਂ ਗੁਰਿਆਈ ਦੇ ਮਾਲਕ ਬਣੇ ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਦੋ ਬਚਨ ਕੀਤੇ ਨੇ। ਹੁਣ ਉਹਨਾਂ ਦੇ ਬਚਨਾਂ ਦੀ ਪਾਲਣਾ ਕਰੀਏ ਕਿਤੇ ਜੀ। ਇੱਕ ਕਹਿੰਦੇ ਨੇ ਕੁੜੀ ਮਾਰ ਦੇ ਨਾਲ ਸਾਂਝ ਨਹੀਂ ਰੱਖਣੀ, ਜਿਹਨੇ ਆਪਣੀ ਕੁੜੀ ਨੂੰ ਮਾਰਿਆ ਹੋਵੇ, ਧੀ ਨੂੰ ਮਾਰਿਆ ਹੋਵੇ। ਵੇਖੋ ਕਿੰਨਾ ਔਰਤਾਂ ਦੇ ਹੱਕ ਦੇ ਵਿੱਚ ਗੁਰੂ ਨਾਨਕ ਪਿਤਾ ਦੇ ਘਰ ਤੋਂ ਆਵਾਜ਼ਾਂ ਆਈਆਂ। ਗੁਰੂ ਨਾਨਕ ਪਿਤਾ ਜੀ ਨੇ ਪਹਿਲਾਂ ਆਵਾਜ਼ ਉਠਾਈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅੱਜ ਵੇਖੋ ਜਿੰਨੀ ਕੁ ਉਮਰ ਇਸ ਵੇਲੇ ਬੱਚਿਆਂ ਦੀ ਵਿਆਹੁਣ ਵਾਲੀ ਆ ਨਾ ਜੀ, ਇੱਥੇ ਜੇ ਪਿੱਛੇ ਜਦੋਂ ਲੜਕਿਆਂ ਦੇ ਨਾਲ ਲੜਕੀਆਂ ਦੀ ਹੱਤਿਆ ਹੀ ਬੜੀ ਕੀਤੀ, ਭਰੂਣ ਹੱਤਿਆ ਬੜੀ ਕਈਆਂ ਨੇ ਕੀਤੀ। ਇੱਥੇ ਆ ਕੇ ਕਿਉਂਕਿ ਹਜ਼ਾਰ ਲੜਕੇ ਦੇ ਮਗਰ ਸੱਤ ਸੌ ਲੜਕੀਆਂ ਰਹਿ ਗਈਆਂ, ਫਰਕ ਤਾਂ ਇੱਥੇ ਆ ਕੇ ਪੈਣਾ ਸੀ ਜਦੋਂ ਬੱਚਿਆਂ ਨੇ ਹੁਣ ਜਵਾਨ ਹੋਣਾ ਸੀ, ਵਿਆਹੁਣਾ ਸੀ। ਤੇ ਦੇਖੋ ਗੁਰੂ ਪਾਤਸ਼ਾਹ ਦੀ ਕਿੱਡੀ ਲੰਮੀ ਸੋਚ ਹੈ, ਉਦੋਂ ਹੀ ਗੁਰੂ ਪਾਤਸ਼ਾਹ ਨੇ ਕਹਿਤਾ ਕੁੜੀ ਮਾਰ ਦੇ ਨਾਲ ਸਾਂਝ ਨਹੀਂ ਰੱਖਣੀ।
ਵੀ ਕਿੰਨਾ ਵੇਖੋ ਕਿ ਕਿਸੇ ਜੀਵ ਦੀ ਹੱਤਿਆ ਨਹੀਂ ਕਰਨੀ। ਆਪਣੇ ਪਿੰਡ ਦੇ ਵਿੱਚ ਹੀ ਨਾ ਸਾਡੇ ਉੱਧਰ ਜੰਜ ਘਰ ਵਾਲੇ ਬੰਨੇ ਇੱਕ ਵਾਰ ਕੈਂਪ ਲੱਗਾ ਸੀ। ਥੋੜ੍ਹਾ ਜਿਹਾ ਆਪਾਂ ਹਟ ਕੇ ਵਿਚਾਰ ਕਰਨ ਲੱਗੇ ਹਾਂ। ਉੱਥੇ ਡਾਕਟਰ ਆਏ ਸੀ ਤੇ ਮੈਨੂੰ ਵੀ ਬੁਲਾਇਆ, ਕਹਿੰਦੇ ਤੁਸੀਂ ਧਾਰਮਿਕ ਤੌਰ ਦੇ ਉੱਤੇ ਆਪਣੇ ਵਿਚਾਰ ਦਿਓ ਤੇ ਅਸੀਂ ਡਾਕਟਰੀ ਭਾਸ਼ਾ ਦੇ ਅਨੁਸਾਰ ਦੱਸਾਂਗੇ। ਉਹਨਾਂ ਨੇ ਜੋ ਦੱਸਿਆ ਨਾ ਜੀ, ਜਿੰਨੀਆਂ ਉੱਥੇ ਆਪਣੇ ਨਗਰ ਚੋਂ ਜਾਂ ਬਾਹਰੋਂ ਜਿੰਨੇ ਬੈਠੇ ਸੀ ਸਾਰੇ ਰੋਣ ਤੱਕ ਚਲੇ ਗਏ। ਔਰਤਾਂ ਕਹਿੰਦੇ ਆਪਾਂ ਕਿਤੇ ਇਹੋ ਜਿਹਾ ਐਕਸੀਡੈਂਟ ਕਿਤੇ ਵੇਖ ਲਈਏ, ਸਿਰ ਫਿਸਿਆ ਹੋਵੇ, ਉੱਤੋਂ ਦੀ ਕੋਈ ਚੀਜ਼ ਲੰਘੀ ਹੋਵੇ, ਆਂਦਰਾਂ ਬਾਹਰ ਨਿਕਲੀਆਂ ਹੋਣ, ਸਭ ਕੁਝ ਇਸ ਤਰ੍ਹਾਂ ਹੋਇਆ ਹੋਵੇ, ਉਹਦਾ ਸਿਰ ਉਹ ਪਿਆ, ਉਹਦੀ ਲੱਤਾਂ ਬਾਹਾਂ ਉਹ ਪਈਆਂ। ਕਹਿੰਦੇ ਵੇਖ ਕੇ ਆਪਾਂ ਨੂੰ ਆਪਾਂ ਕਹਿ ਦਿੰਦੇ ਅੱਜ ਮੈਂ ਦੇਖ ਲਿਆ, ਮੇਰੇ ਕੋਲ ਨਹੀਂ ਹੋਣੀ। ਆਪਣਾ ਕਿਹੋ ਜਿਹੀ ਹਾਲਤ ਹੋ ਜਾਂਦੀ ਆਪਾਂ ਕਿਤੇ ਇਹੋ ਜਿਹਾ ਕਿਸੇ ਵੇਖ ਲਈਏ ਤੇ। ਕਹਿੰਦੇ ਆਓ ਤੁਹਾਨੂੰ ਮੈਂ ਦੱਸਾਂ ਵੀ ਕਿਸ ਤਰ੍ਹਾਂ ਜਿਹੜਾ ਆ, ਅਸੀਂ ਤੇ ਕਹਿ ਦਿੰਦੇ ਨਾ ਅਸੀਂ ਅਬੋਰਸ਼ਨ ਕਰਵਾਉਣ ਚੱਲੇ ਜੀ। ਕਹਿੰਦੇ ਪਤਾ ਕੀ ਹੁੰਦਾ ਆ, ਬਾਣੀ ਦੇ ਅਨੁਸਾਰ ਪਤਾ ਕੀ ਹੈ ਜੀ, ਪਰਮਾਤਮਾ ਮਾਂ ਦੇ ਗਰਭ ਦੇ ਅੰਦਰ ਸਿਮਰਨ ਕਰਨ ਦਿਆ। ਵੇਖੋ ਕੋਈ ਇੱਥੇ ਭਗਤੀ ਕਰਨ ਦਿਆ ਹੋਵੇ, ਰੱਬ ਦੀ ਬੰਦਗੀ ਕਰਨ ਦਿਆ ਹੋਵੇ, ਉਹਨੂੰ ਕੋਈ ਮਾਰ ਦਵੇ, ਕਿੱਡਾ ਵੱਡਾ ਪਾਪ ਹੈ ਜੀ, ਕਿੱਡਾ ਵੱਡਾ ਗੁਨਾਹ ਆ। ਕਹਿੰਦੇ ਵੇਖੋ ਇੱਕ ਤੇ ਮਾਂ ਦੀ ਕੁੱਖ ਦੇ ਵਿੱਚੋਂ ਬੱਚਾ ਸਿਮਰਨ ਕਰਨ ਦਿਆ ਹੈ, ਬਾਣੀ ਦੇ ਬੱਚੇ ਨੇ ਮਾਤ ਗਰਭ ਮੈਂ ਆਪਨ ਸਿਮਰਨ ਦੇ, ਮਾਂ ਦੇ ਗਰਭ ਦੇ ਅੰਦਰ ਬੱਚਾ ਸਿਮਰਨ ਕਰਨ ਦਿਆ, ਰੱਬ ਦੇ ਨਾਲ ਜੁੜਿਆ ਆ। ਕਹਿੰਦੇ ਪਤਾ ਕੀ ਕੀਤਾ ਜਾਂਦਾ ਹੈ, ਸਿਰ ਥੱਲੇ ਨੂੰ ਹੁੰਦਾ ਆ। ਕਹਿੰਦੇ ਪਹਿਲਾਂ ਨਿੱਕੀਆਂ ਨਿੱਕੀਆਂ ਹਥੌੜੀਆਂ ਮਾਰ ਕੇ ਸਿਰ ਦੀ ਖੋਪੜੀ ਨੂੰ ਤੋੜਿਆ ਜਾਂਦਾ ਹੈ, ਫਿਰ ਜਮੂਰ ਦੇ ਨਾਲ ਉਹਨਾਂ ਨੂੰ ਐ ਬੋਟੀਆਂ ਬੋਟੀਆਂ ਕਰਕੇ ਕੱਢਿਆ ਜਾਂਦਾ ਆ। ਕਹਿੰਦੇ ਕਦੀ ਹੱਥ ਨੇ ਬਾਹਰ ਆਉਣਾ ਆ, ਕਦੀ ਨਿੱਕੀਆਂ ਨਿੱਕੀਆਂ ਉਂਗਲਾਂ ਨੇ ਬਾਹਰ ਆਉਣਾ ਆ, ਕਦੀ ਪੈਰਾਂ ਨੇ ਬਾਹਰ ਆਉਣਾ ਹੈ, ਕਦੇ ਕਦੀ ਦਿਲ ਨੇ। ਕਹਿੰਦੇ ਇਸ ਤਰ੍ਹਾਂ ਅਬੋਰਸ਼ਨ ਹੁੰਦਾ, ਇਸ ਤਰ੍ਹਾਂ ਹੀ ਬੱਚੇ ਦੀ ਹੱਤਿਆ ਕਰਦੇ ਆ, ਇਸ ਤਰ੍ਹਾਂ। ਤੇ ਵੇਖੋ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਵੇਖੋ ਕਹਿੰਦੇ ਨੇ, ਕਹਿੰਦੇ ਕੁੜੀ ਮਾਰ ਦੇ ਨਾਲ ਸਾਂਝ ਨਹੀਂ ਰੱਖਣੀ। ਤੇ ਦੂਜੀ ਗੱਲ ਕਹਿੰਦੇ ਤਮਾਕੂ ਦਾ ਸੇਵਨ ਨਹੀਂ ਕਰਨਾ। ਖਿਮਾ ਕਰਿਓ, ਵੇਖੋ ਕਿੰਨਾ ਦਾਤਾ ਜੀ ਸੁਚੇਤ ਨੇ ਵੀ ਸਾਰਿਆਂ ਦੀ ਸਿਹਤ ਵੀ ਤੰਦਰੁਸਤ ਰਵੇ, ਸਾਰਿਆਂ ਦੀ ਸਿਹਤ ਵੀ। ਇੱਕ ਵਾਰ ਗੁਰਦੁਆਰਾ ਬੰਗਲਾ ਸਾਹਿਬ ਉਹਨਾਂ ਨੇ ਕਥਾ ਕਰਦਿਆਂ ਇੱਕ ਕਹਿਣਾ ਕੀਤਾ, ਕਹਿੰਦੇ ਮੇਰੇ ਕੋਲ ਨਾ ਇੱਕ ਬੀਬੀ ਆਈ, ਕਹਿੰਦੇ ਭਾਈ ਸਾਹਿਬ ਅਰਦਾਸ ਕਰੋ ਮੇਰੇ ਪੁੱਤਰ ਹੋਵੇ ਤੇ ਮੈਂ ਤੁਹਾਡੇ ਕੋਲੋਂ ਹੀ ਕਰਵਾਉਣੀ ਹੈ। ਕਹਿੰਦੇ ਮੈਂ ਬੜਾ ਸਮਝਾਇਆ ਵੀ ਦਾਤ ਮੰਗੀ ਦੀ ਹੁੰਦੀ ਹੈ ਵੀ ਪਰਮਾਤਮਾ ਜੀ ਦਾਤ ਦਿਓ, ਜਿਹੜੀ ਵੀ ਦਾਤ ਦਵੋ। ਕਹਿੰਦੇ ਤੁਸੀਂ ਨਹੀਂ ਕਰੋਗੇ ਮੈਂ ਵੱਡਿਆਂ ਕੋਲੋਂ ਕਰਵਾ ਲਾਂਗੀ। ਕਹਿੰਦੇ ਮੈਂ ਕਿਹਾ ਬੀਬੀ ਜਿਨ੍ਹਾਂ ਸਾਡੇ ਕੋਲੋਂ ਅਰਦਾਸ ਕਰਵਾਉਣ ਲੱਗੀ ਨਾ, ਮੇਰੀਆਂ ਦੋ ਧੀਆਂ ਤੇ ਵੱਡੇ ਗ੍ਰੰਥੀ ਸਾਹਿਬ ਦੀਆਂ ਤਿੰਨ ਧੀਆਂ, ਦੱਸ ਕਿਹਦੇ ਕੋਲੋਂ ਕਰਵਾਉਣੀ?
ਕਹਿੰਦੇ ਮੇਰੀਆਂ ਦੋ ਧੀਆਂ ਹੀ ਤੇ ਵੱਡਿਆ ਭਾਈ ਸਾਹਿਬ ਦੀਆਂ ਤਿੰਨ ਧੀਆਂ ਹੀ। ਕਹਿੰਦੇ ਜਿਹੜੀ ਜੋ ਪਰਮਾਤਮਾ ਨੇ ਦਾਤਾਂ ਦੇ ਦਿੱਤੀਆਂ ਨਾ ਠੀਕ ਹੈ, ਉਹਦਾ ਸ਼ੁਕਰ ਕਰੀਏ, ਜੋ ਦੇ ਤਾਂ ਕਈ ਤਾਂ ਧੀਆਂ ਦੇ ਲਈ ਵੀ ਤਰਸਦੇ ਨੇ। ਹੁਣ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਕਹਿੰਦੇ ਇੱਕ ਜਿਹੜਾ ਆ ਬਸੰਤ ਨਾਮ ਦਾ ਬੰਦਾ ਸੀ, ਉਹਨੂੰ ਕੋਹੜ ਪਿਆ ਹੋਇਆ ਸੀ। ਭਰ ਜਵਾਨੀ ਦੇ ਵਿੱਚ ਵਿਸ਼ੇ ਵਿਕਾਰਾਂ ਔਗਣਾਂ ਦੇ ਵਿੱਚ ਪੈ ਗਿਆ, ਸਰੀਰ ਨੂੰ ਗਲ ਲਿਆ ਉਸਨੇ, ਸਰੀਰ ਨੂੰ ਗਲ ਲਿਆ ਉਸਨੇ। ਮੈਂ ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ ਤੋਂ ਵਾਰਨੇ ਜਾਇਆ ਕਰੀ। ਅੱਜ ਜਿਹੜੇ ਸਾਨੂੰ ਕੁਰਹਿਤਾਂ ਦੇ ਵਿੱਚ ਵੀ ਦੱਸਿਆ ਨਾ, ਪਰ ਇਸਤਰੀ ਪਰ ਪੁਰਸ਼ ਦਾ ਸੰਗ ਨਹੀਂ ਕਰਨਾ, ਕਿਤੇ ਵੱਲੇ ਜਾਇਓ। ਗੁਰੂ ਰਾਮਦਾਸ ਜਿਹੜਾ ਵੱਲਾ ਹੋਸਪਿਟਲ ਹੈ ਨਾ ਜੀ, ਸਭ ਤੋਂ ਉੱਪਰਲੀ ਵਾਰਡ ਪਤਾ ਕਿਹੜੀ ਹੈ ਰੋਗੀਆਂ ਦੀ ਹੈ ਜੀ? ਏਡਜ਼, ਏਡਜ਼ ਰੋਗੀਆਂ ਦੀ ਹੈ। ਤੇ ਮੈਂ ਜਦੋਂ ਇਹ ਨਵਾਂ ਨਵਾਂ ਹਸਪਤਾਲ ਬਣਿਆ ਸੀ ਨਾ, ਕੁਦਰਤੀ ਕੋਈ ਰਿਸ਼ਤੇਦਾਰ ਸੀ ਉੱਥੇ, ਮੈਂ ਦੇਖ ਮੈਂ ਕਿਹਾ ਚਲੋ ਸਾਰਾ ਹਸਪਤਾਲ ਘੁੰਮਦੇ ਹਾਂ। ਮੈਂ ਦੇਖਦਿਆਂ ਦੇਖਦਿਆਂ ਉੱਪਰ ਉੱਪਰਲੀ ਵਾਰਡ ਦੇ ਵਿੱਚ ਜਦੋਂ ਗਿਆ ਨਾ, ਤੇ ਉੱਪਰਲੀ ਵਾਰਡ ਏਡਜ਼ ਦੇ ਰੋਗੀਆਂ ਦੀ ਸੀ, ਤੇ ਉੱਥੇ ਬਾਹਰ ਪੰਕਤੀ ਲਿਖੀ ਹੋਈ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ। ਮੈਂ ਆਖਿਆ ਵਾਰਨੇ ਜਾਈਏ ਗੁਰੂ ਗ੍ਰੰਥ ਸਾਹਿਬ ਜੀ ਤੋਂ, ਗੁਰੂ ਤੋਂ, ਕਿਉਂਕਿ ਗੁਰੂ ਦਾ ਬਚਨ ਬੜੇ ਵੱਡੇ ਨੇ ਜੇ ਕਮਾਈਏ ਤੇ। ਉੱਥੇ ਬਾਹਰ ਪਤਾ ਕੀ ਲਿਖਿਆ ਹੋਇਆ ਸੀ? ਏਕ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੇ। ਕਹਿੰਦੇ ਮਨੁੱਖ ਵਾਸ਼ਨਾ ਦੀ ਖਾਤਰ ਵੇਖੋ ਕੀ ਕੁਝ ਕਰਦਾ ਤੇ ਬਾਅਦ ਚ ਆ ਵੇਖੋ ਕਿੰਨੇ ਸਾਰੀ ਹਰ ਜਦ ਦੁੱਖੀ ਭੋਗਦਾ ਇਸ ਰਸਾਂ ਦੀ ਖਾਤਰ। ਮੈਂ ਵੇਖ ਲਓ ਦਾਤਾ ਜੀ ਨੇ ਬਾਣੀ 'ਚ ਸਾਰੀਆਂ ਪਹਿਲਾਂ ਬਾਤਾਂ ਲਿਖੀਆਂ ਨੇ। ਵੱਖਰੀ ਗੱਲ ਹੈ ਅਸੀਂ ਬਾਣੀ ਨੂੰ ਪੜ੍ਹਿਆ ਜ਼ਰੂਰ ਹੈ, ਅਸੀਂ ਵਿਚਾਰਿਆ ਨਹੀਂ, ਅਸੀਂ ਇਹਨੂੰ ਆਪਣੇ ਪ੍ਰੈਕਟੀਕਲ ਜੀਵਨ ਦੇ ਵਿੱਚ ਲਾਗੂ ਨਹੀਂ ਕੀਤਾ। ਹੁਣ ਇਹ ਬਸੰਤ ਨਾਮ ਦਾ ਕੋਹੜੀ ਹੈ, ਇਹਨੂੰ ਕੋਹੜ ਪਿਆ, ਦਾਤਾ ਜੀ ਦੇ ਪਾਸ ਆਇਆ, ਇਹਦਾ ਦਾਤਾ ਜੀ ਨੇ ਕੋਹੜ ਦਾ ਰੋਗ ਠੀਕ ਕਰ ਦਿੱਤਾ, ਕੋਹੜ ਦਾ ਰੋਗ ਠੀਕ ਕਰ ਦਿੱਤਾ। ਤੇ ਜਦੋਂ ਇਹ ਠੀਕ ਹੋ ਗਿਆ ਨਾ, ਕਹਿੰਦੇ ਬਸੰਤ ਸਰੀਰ ਦਾ ਕੋਹੜ ਤੇ ਦੂਰ ਹੋ ਗਿਆ ਆ, ਪਰ ਅੰਦਰ ਵੀ ਇੱਕ ਤੇਰੇ ਅਜੇ ਕੋਹੜ ਹੈਗਾ, ਉਹ ਵੀ ਦੂਰ ਕਰ ਲੈ। ਕਹਿੰਦਾ ਪਾਤਸ਼ਾਹ ਜਿੱਥੇ ਸਰੀਰ ਦਾ ਕੋਹੜ ਦੂਰ ਕੀਤਾ ਜੀ, ਅੰਦਰ ਦਾ ਕੋਹੜ ਦਾ ਰੋਗ ਵੀ ਤੁਸੀਂ ਦੂਰ ਕਰ ਦਿਓ। ਅੰਦਰ ਦਾ ਕੋਹੜ ਦਾ ਪਤਾ ਕੀ ਰੋਗ ਸੀ ਇਹਨੂੰ ਜੀ? ਮੈਂ ਬ੍ਰਾਹਮਣ ਹਾਂ, ਮੈਂ ਪੰਡਤ ਹਾਂ, ਮੈਂ ਉੱਚੀ ਜਾਤ ਵਾਲਾ। ਕਹਿੰਦੇ ਉੱਚੀ ਜਾਤ ਦਾ ਵੀ ਕੋਹੜ ਲੱਗਾ ਆ ਮਨੁੱਖਾਂ ਨੂੰ। ਕਹਿੰਦੇ ਆ ਵੀ ਆਪਣੇ ਅੰਦਰੋਂ ਦੂਰ ਕਰੀਏ। ਖਿਮਾ ਕਰੋ, ਉਦੋਂ ਦੀਆਂ ਗੱਲਾਂ ਨਹੀਂ, ਅੱਜ ਵੀ ਇਹਨਾਂ ਜਾਤਾਂ ਪਾਤਾਂ ਦੇ ਕੋਹੜ ਨੂੰ ਖਤਮ ਕਰੀਏ, ਕਿਉਂਕਿ ਗੁਰੂ ਰੱਬ ਦੇ ਘਰ ਆਪਾਂ ਜਦੋਂ ਸਭ ਨੇ ਜਾਣਾ ਨਾ ਜੀ, ਉੱਥੇ ਇਹ ਨਹੀਂ ਪੁੱਛਿਆ ਜਾਣਾ ਤੇਰੀ ਕਿਹੜੀ ਜਾਤ ਸੀ, ਉੱਥੇ ਤੇਰੀ ਕਿਹੜੀ ਗੋਤ ਕਿਹੜੀ ਸੀ? ਕਹਾਂ ਕਰੋ ਜਾਤੀ ਕਹਾਂ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਕਹਿੰਦੇ ਕੋਈ ਜਾਤ ਪਾਤ ਨਹੀਂ ਪੁੱਛੀ ਜਾਣੀ ਉੱਥੇ ਭਲਿਆ, ਕਿੰਨੀਆਂ ਜ਼ਮੀਨਾਂ ਜਾਇਦਾਦਾਂ, ਕਿੰਨਾ ਤੇਰਾ ਬੈਂਕ ਬੈਲੈਂਸ, ਕੋਈ ਨਹੀਂ ਪੁੱਛਿਆ ਜਾਣਾ ਉੱਥੇ। ਤੇ ਨਾਮ ਪੁੱਛਿਆ ਜਾਣਾ, ਨਾਮ ਜਪਿਆ ਆ ਉੱਥੇ ਚੱਲਣਾ ਤੇਰੇ ਨਾਲ, ਉੱਥੇ ਨਾਲ ਤੇਰੇ ਕੁਝ ਨਹੀਂ ਜਾਣਾ ਬਾਕੀ ਹੋਰ ਕੁਝ। ਤੇ ਅਸੀਂ ਖਿਮਾ ਕਰਿਓ, ਅਸੀਂ ਤੇ ਵੇਖੋ ਜਾਤਾਂ ਦੇ ਨਾਂ ਦੇ ਉੱਤੇ ਵੇਖੋ ਗੁਰਦੁਆਰੇ ਬਣਾਏ ਨੇ ਜੀ। ਗੁਰੂ ਪਾਤਸ਼ਾਹ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਬਾਹਰ ਕੱਢਿਆ। ਗੁਰੂ ਅਮਰਦਾਸ ਪਿਤਾ ਜੀ ਨੂੰ ਕਹਿਣਾ ਪਿਆ, ਕਹਿੰਦੇ ਜਿਹੜਾ ਜਾਤ ਦਾ ਅਹੰਕਾਰ ਕਰਦਾ ਹੈ, ਕਹਿੰਦੇ ਉਹ ਮੂਰਖ ਹੈ, ਉਹ ਕਮਲਾ ਹੈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਉਹ ਮੂਰਖ ਹੈ, ਉਹ ਗਵਾਰ ਹੈ। ਬਸ ਇੰਨਾ ਕਿਹਾ ਕਰੇ ਜੀ ਮੈਂ ਸਿੱਖ ਹਾਂ। ਸਭ ਤੋਂ ਵੱਡੀ ਸਾਡੀ ਜਾਤ ਗੋਤ ਇਹ ਹੈ ਜੀ ਅਸੀਂ ਸਿੱਖ ਹਾਂ, ਅਸੀਂ ਸਿੱਖ ਹਾਂ ਜੀ, ਬਸ ਇਹਦੇ ਤੋਂ ਉੱਪਰ ਕੋਈ ਜਾਤ ਗੋਤ ਨਹੀਂ ਸਾਡੀ। ਹੁਣ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਇਹਦਾ ਜਾਤ ਦਾ ਕੋਹੜ ਵੀ ਦੂਰ ਕੀਤਾ, ਜਿੱਥੇ ਸਰੀਰ ਦਾ ਕੋਹੜ ਦੂਰ ਕੀਤਾ, ਇਹਨੇ ਵੇਖੋ ਇਹ ਵੀ ਜਿਹੜਾ ਹੈ ਇਹਦਾ ਕੋਹੜ ਦੂਰ ਹੋਇਆ। ਤੇ ਕਹਿੰਦੇ ਇੱਕ ਜਿਹੜਾ ਜੀ ਚੋਰ ਆਇਆ ਗੁਰੂ ਹਰਿ ਰਾਏ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ। ਅੱਜ ਵੀ ਬੜੇ ਗੁਰੂ ਘਰਾਂ ਦੇ ਅੰਦਰ ਵੇਖੋ ਹਰਿਮੰਦਰ ਸਾਹਿਬ ਤੇ ਖਾਸ ਕਰਕੇ ਅਨਾਉਂਸਮੈਂਟ ਹੁੰਦੀ ਵੀ ਆਪਣੇ ਪਰਸ ਆਪਣੇ ਮੋਬਾਈਲ ਬਚਾ ਕੇ ਰੱਖੋ। ਅੰਮ੍ਰਿਤ ਵੇਲੇ ਤੋਂ ਹੀ ਵੇਖੋ ਅਨਾਉਂਸਮੈਂਟ ਹੋਣ ਲੱਗ ਪੈਂਦੀ, ਕਿਉਂਕਿ ਸਾਰੇ ਭਗਤ ਹੀ ਥੋੜ੍ਹਾ ਹੁੰਦੇ ਉੱਥੇ, ਇਹੋ ਜਿਹੇ ਵੀ ਆਉਂਦੇ ਨੇ ਜੀ। ਤੇ ਇਸੇ ਤਰ੍ਹਾਂ ਹੀ ਗੁਰੂ ਜਦੋਂ ਇੰਨੀਆਂ ਸੰਗਤਾਂ ਹੁੰਦੀਆਂ ਪਈਆਂ ਸੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ, ਇੱਕ ਜਸਵੰਤ ਨਾਂ ਦਾ ਚੋਰ ਵੀ ਆਇਆ। ਜਦੋਂ ਆਇਆ ਨਾ, ਕਹਿੰਦਾ ਸਾਹਮਣੇ ਬੱਚਾ ਬੈਠਾ, ਬੱਚੇ ਨੂੰ ਨਮਸਕਾਰਾਂ ਕਰਦੇ ਪਏ ਨੇ, ਕਿਉਂਕਿ ਪੰਜ ਸਾਲ ਦੀ ਆਰਜਾ ਸੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੀ। ਕਹਿੰਦਾ ਕੋਈ ਗੱਲ ਨਹੀਂ, ਚੰਗਾ ਹੱਥ ਮਾਰ ਕੇ ਜਾਣਾ ਇੱਥੋਂ। ਜਦੋਂ ਆਇਆ ਸਾਰੇ ਜਣੇ ਨਮਸਕਾਰਾਂ ਕਰਦੇ ਪਏ ਸੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੂੰ। ਤੇ ਜਦੋਂ ਇਹਨੇ ਵੀ ਨਮਸਕਾਰ ਕੀਤੀ ਨਾ, ਗੁਰੂ ਪਾਤਸ਼ਾਹ ਨੇ ਸਿਰ ਤੇ ਹੱਥ ਰੱਖ ਦਿੱਤਾ। ਕਹਿੰਦੇ ਜਸਵੰਤ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਗੁਰੂ ਨਾਨਕ ਦੇਵ ਦਾ ਸ਼ਬਦ ਪੜ੍ਹ ਦਿੱਤਾ। ਅੰਦਰ ਕੰਬ ਉੱਠਿਆ ਜੀ ਵੀ ਮਾਲਕ ਨੂੰ ਕਿੱਥੋਂ ਪਤਾ ਮੈਂ ਚੋਰ ਹਾਂ, ਮੈਂ ਤੇ ਸਮਝਿਆ ਸੀ ਬਾਲਕ ਨੇ, ਇਹਨਾਂ ਨੂੰ ਮੇਰੇ ਅੰਦਰ ਬਾਰੇ ਕਿਤਨਾ ਪਤਾ ਆ, ਇਹਨਾਂ ਨੂੰ ਅੰਦਰ ਬਾਰੇ ਕਿਤਨਾ ਪਤਾ ਹੈ। ਝੁਕ ਗਿਆ ਚਰਨਾਂ ਦੇ, ਕਹਿੰਦਾ ਦਾਤਾ ਕਿਰਪਾ ਕਰੋ, ਬਖਸ਼ ਲਓ, ਬਖਸ਼ ਲਓ।
ਦਾਤਾ ਜੀ ਨੇ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ। ਖਿਮਾ ਕਰੋ, ਅੱਜ ਉਹ ਚੋਰ ਦੀ ਉਹ ਤੇ ਸਿੱਖ ਬਣ ਗਿਆ। ਖਿਮਾ ਕਰੋ, ਜੇ ਅੱਜ ਅਸੀਂ ਵੀ ਵੇਖੋ ਕੋਈ ਨਾ ਕੋਈ ਚੋਰੀ ਕਰਦੇ ਪਏ ਜਾਂ ਕੋਈ ਆਪਣਾ ਕਰੈਕਟਰ ਇੰਨਾ ਉੱਚਾ ਚੁੱਕੀਏ ਵੀ ਹਰ ਕੋਈ ਕਵੇ ਵੀ ਨਹੀਂ, ਮੈਂ ਗਰੰਟੀ ਦੇਣਾ ਜੀ, ਮੈਂ ਗਰੰਟੀ ਦੇਣਾ। ਫਿਰ ਸਾਡੇ ਰਿਸ਼ਤਿਆਂ ਦੇ ਵਿੱਚ ਕਿਸ ਤਰ੍ਹਾਂ ਦਰੇੜਾਂ ਪੈ ਜਾਣਗੀਆਂ, ਕਿਸ ਤਰ੍ਹਾਂ ਸਮਾਜ ਦੇ ਵਿੱਚ ਕੋਈ ਸਾਨੂੰ ਕੋਈ ਮਾੜਾ ਕਹਿ ਦੇਵੇਗਾ, ਜੇ ਇਹੋ ਜਿਹਾ ਆਪਾਂ ਜੀਵਨ ਬਣਾਵਾਂਗੇ। ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਸੱਤ ਸਾਲ ਤੇ ਅੱਠ ਮਹੀਨੇ ਦੀ ਆਰਜ ਹੈ ਟੋਟਲ ਉਹਨਾਂ ਦੀ, ਜਿਹੜਾ ਸਾਡੇ ਵਿੱਚ ਵਿਚਰੇ ਜੀ। ਤੇ ਜਿਹੜਾ ਵੀ ਆਉਂਦਾ ਸੀ ਉਹ ਕਹਿੰਦਾ ਸੀ ਵੀ ਨਹੀਂ, ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਹੀ ਐਸੇ ਨੇ ਜੀ, ਦੇਖਦੇ ਹੀ ਦੁੱਖ ਦੂਰ ਹੁੰਦੇ ਨੇ। ਐਵੇਂ ਨਹੀਂ ਦਾਤਾ ਜੀ ਨੇ ਕਹਿਤਾ ਸੀ, ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁੱਖ ਜਾਏ। ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਪਿਆ ਜੀ। ਅੱਜ ਵੱਡੇ ਗੁਰਦੁਆਰਾ ਸਾਹਿਬ ਇਸ ਸਬੰਧ ਦੇ ਵਿੱਚ ਹੀ ਗੁਰਪੁਰਬ ਮਨਾਇਆ ਗਿਆ ਸੀ। ਉੱਥੇ ਇੱਕ ਘੰਟਾ ਤੇ ਸੱਤ ਮਿੰਟ ਗੁਰਮਤਿ ਵਿਚਾਰਾਂ ਦੀ ਸਾਂਝ ਪਈ ਸੀ। ਸੋ ਕੱਲ੍ਹ ਤੋਂ ਆਪਾਂ ਸੋਹਿਲਾ ਸਾਹਿਬ ਦੀ ਪਾਵਨ ਬਾਣੀ ਦੇ ਵਿਚਾਰ ਦੇ ਨਾਲ ਸਾਂਝ ਪਾਵਾਂਗੇ ਜੀ। ਅੱਜ ਗੁਰਪੁਰਬ ਸੀ, ਇਸੇ ਕਰਕੇ ਮਨ ਵਿੱਚ ਆਇਆ ਵੀ ਇਸ ਪਾਵਨ ਅਸਥਾਨ ਤੇ ਵੀ ਆਪਾਂ ਗੁਰੂ ਪੁਰਬ ਦੀਆਂ ਜਿਹੜੀਆਂ ਗੁਰੂ ਪਾਤਸ਼ਾਹ ਦੇ ਜੀਵਨ ਦੇ ਬਾਰੇ ਜ਼ਰੂਰ ਵਿਚਾਰਾਂ ਦੀ ਸਾਂਝ ਪਾਈਏ। ਇੰਨੇ ਕੁ ਬੇਨਤੀ ਪ੍ਰਵਾਨ ਕਰਨੀ ਹੈ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ।